ਚਾਹੀਦਾ ਵੀ ਐਵੇਂ ਬੱਚਿਆਂ ਦੇ ਬਾਰੇ ਸਾਨੂੰ ਸੋਚੇ ਕੋਈ ਤਾਂ ਸਾਡੇ ਬਾਰੇ। ਕੁਛ ਨਾ ਕੁਛ ਹੋਣਾ ਚਾਹੀਦਾ। ਅਸੀਂ ਕੀ ਕਰਾਂਗੇ? ਅਸੀਂ ਕਿੱਥੋਂ ਖਵਾਵਾਂਗੇ? ਬੱਚੇ ਨਿੱਕੇ ਨਿੱਕੇ ਪਾਲਾਂਗੇ। ਜਿਹੜੀ ਹੁਣ ਨੌਵੀਂ 'ਚ ਕੁੜੀ ਪੜ੍ਹਦੀ, ਅਸੀਂ ਕਿੱਥੋਂ ਉਹਨੂੰ ਫੀਸਾਂ ਭਰਾਂਗੇ? ਫੀਸਾਂ ਵੀ ਨਹੀਂ ਸਾਡੇ ਕੋਲ ਹੈਗੀਆਂ।
ਮੇਰਾ ਨਾਮ ਹੈਗਾ ਦੂਜਾ ਸਰਜੀਤ ਕੌਰ।
ਕਿਹੜੇ ਪਿੰਡ ਦੇ ਵਿੱਚ?
ਸੰਘੇੜਿਆਂ ਦੇ। ਬਹੁਤ ਮਾੜੀ ਆ, ਗਾਰਾ ਖੋਬਾ ਬਹੁਤ ਜ਼ਿਆਦਾ ਏ, ਸੱਪ ਅਤੇ ਵਿੱਚ ਜਾਨਵਰ ਬਹੁਤ ਜ਼ਿਆਦੇ ਆ ਅਤੇ ਸਾਡੇ ਤਾਂ ਰਹਿਣ 'ਤੇ ਵੀ ਨਹੀਂ ਵੀ ਰਾਤ ਨੂੰ ਵੀ ਡਰ ਅਤੇ ਦਿਨ ਵੀ ਡਰ ਆ।
ਕਿੱਦਾਂ ਫਿਰ ਰਾਤਾਂ ਕੱਟਦੇ ਆ? ਕਿਉਂਕਿ ਦਰਿਆ ਦੇ ਕੰਢੇ ਰਾਤਾਂ ਕੱਟਣੀਆਂ ਬਹੁਤ ਔਖੀਆਂ।
ਔਖੀਆਂ ਅਤੇ ਦੂਜਾ ਉੱਦਾਂ ਹੀ ਹੁਣ ਮਾਰੀ ਦੇ ਵੀ ਕਿੱਥੇ ਜਾਈਏ, ਬੰਨਾਂ 'ਤੇ ਵੀ ਉੱਦਾਂ ਹੀ ਵੀ ਰਹਿਣਾ ਔਖਾ ਅਤੇ ਜੇ ਘਰੇ ਆਉਂਦੇ ਤਾਂ ਉਹ ਤੋਂ ਜ਼ਿਆਦਾ ਔਖਾ। ਅਤੇ ਹੁਣ ਕਿੱਥੇ ਜਾਈਏ ਫਿਰ? ਸਾਡੀਆਂ ਤਾਂ ਨਾ ਹੁਣ ਬਹੁਤ ਹੀ ਮਾੜੀ ਹਾਲਤ ਆ। ਮੁਸ਼ਕ ਮਾਰੀ ਜਾਂਦਾ, ਵੇਖ ਕਿੰਨੀ ਸਮੈਲ ਮਾਰੀ ਜਾਂਦੀ ਹੈ।
ਬਿਮਾਰੀਆਂ ਫੈਲਣ ਦਾ ਵੀ ਡਰ ਹੈ।
ਹਾਂ, ਬਿਮਾਰੀਆਂ ਸਾਰਿਆਂ ਨੂੰ ਬਿਮਾਰੀਆਂ ਹੀ ਬਹੁਤ ਬਿਮਾਰੀ ਜ਼ਿਆਦਾ ਹੋ ਗਈ ਪ- ਪਿੰਡ ਦੇ ਵਿੱਚ। ਮਾਲ ਪਸ਼ੂ ਨੂੰ, ਬੰਦੇ ਨੂੰ, ਬੱਚੇ ਨੂੰ ਬੜੀਆਂ ਹੀ ਹਾਲਤਾਂ ਮਾੜੀਆਂ ਨੇ।
ਹੁਣ ਲਾਈਟ ਵੀ ਹੈ ਨਹੀਂ ਇਸ ਟਾਈਮ ਤੇ ਫਿਰ?
ਹਾਂ, ਲਾਈਟ ਵੀ ਹੈ ਨਹੀਂ, ਉੱਦਣ ਦੀ ਕੱਟੀ ਆ, ਕਿੱਦਣ ਦਾ ਪਾਣੀ ਆਇਆ। ਲਾਈਟ ਵਗੈਰਾ ਵੀ ਹੁਣ ਬਹੁਤ ਔਖਾ, ਮੱਛਰ ਵੀ ਬਹੁਤ ਵੱਢਦਾ ਜ਼ਿਆਦਾ ਬੱਚਿਆਂ ਨੂੰ ਵੀ, ਬੱਚੇ ਵੀ ਰਾਤ ਨੂੰ ਔਖੇ ਸੌਂਦੇ ਆ, ਆਪ ਵੀ ਰਾਤ ਨੂੰ ਔਖੀ ਕੱਢੀ ਦੀ ਰਾਤ। ਅਤੇ ਹੁਣ ਵੇਖ ਲਓ ਕਿੱਡੀਆਂ ਮਾੜੀਆਂ ਹਾਲਤਾਂ ਨੇ, ਕਿੱਡੇ ਮਾੜੇ ਜੇ ਅਸੀਂ ਬੈਠੇ ਹਾਂ, ਵੇਖ ਲਓ ਦਰਿਆ ਦੀ ਕੰਧੀ 'ਤੇ ਅਤੇ ਕਿੰਨਾ ਔਖਾ।
ਗਾਰ ਬਹੁਤ ਜੰਮੀ ਹੋਈ ਜਦੋਂ ਤੁਸੀਂ ਅੰਦਰ ਆਏ।
ਗਾਰਾ ਬਹੁਤ ਜ਼ਿਆਦਾ, ਖੜਨ ਤੇ ਉੱਥੇ ਜੀਅ ਨਹੀਂ ਕਰਦਾ ਵੀ ਉੱਥੇ ਖੜ੍ਹ ਜਾਈਏ, ਅਤੇ ਮੰਜੇ 'ਤੇ ਪਾਉਣ ਨੂੰ ਕੀ ਵੀ ਕਰਨਾ ਵੀ ਮੰਜੇ ਕਿੱਥੇ ਪਾਈਏ ਅਤੇ ਬਹੀਏ ਕਿੱਥੇ, ਅਤੇ ਕਿੰਨੀਆਂ ਹਾਲਤਾਂ ਮਾੜੀਆਂ ਨੇ।
ਸਮਾਨ ਵੀ ਲੋਕਾਂ ਦੇ ਕਹਿ ਸਕਦੇ ਕੋਈ ਕਿਤੇ ਰੱਖਿਆ ਹੋਇਆ, ਕੋਈ ਦਰਖਤਾਂ ਤੇ ਵੀ ਟੰਗਿਆ ਹੋਇਆ ਹੈ।
ਹਾਂ, ਦਰੱਖਤਾਂ 'ਤੇ ਵੀ ਟੰਗਿਆ ਅਤੇ ਆ ਕਿਤੇ ਕੋਈ ਕਿੱਧਰ ਟੰਗਿਆ, ਕੋਈ ਕਿੱਧਰ ਟੰਗਿਆ। ਘਰ 'ਚ ਉਹ ਵੀ ਬਰਬਾਦ ਹੋਇਆ ਪਿਆ। ਘਰ ਤਾਂ ਛੱਡਣਾ ਔਖਾ ਹੈ। ਉੱਦਣ ਦਾ ਚੁੱਲ੍ਹਾ ਵੀ ਨਹੀਂ ਤਪਿਆ, ਉੱਦਣ ਦੀ ਰੋਟੀ ਪਾਣੀ ਚੱਲ ਦਿੰਦੇ ਨੇ ਆਉਣ ਕੇ ਭੈਣ ਭਰਾ, ਕੋਈ ਆ ਜਾਂਦਾ ਆ, ਕੋਈ ਦੇ ਜਾਂਦਾ ਸਾਨੂੰ। ਅਤੇ ਵੇਖ ਲਓ ਕਿੰਨੀਆਂ ਹਾਲਤਾਂ ਮਾੜੀਆਂ ਨੇ, ਕਿੰਨੇ ਅਸੀਂ ਔਖੇ ਹਾਂ। ਤੁਸੀਂ ਆਪ ਹੀ ਦੇਖਦੇ ਪਏ ਵੀ ਕਿੱਦਾਂ ਵੀ ਸਾਨੂੰ ਵੀ ਪਤਾ ਹੀ ਆ, ਜ਼ਰੂਰੀ ਆ, ਮਜਬੂਰੀ ਆ। ਦੇਖ ਲਓ ਕੀ ਹੁਣ ਇੱਥੇ ਅਸੀਂ ਕਰਾਂਗੇ ਅਤੇ ਕਿੱਦਾਂ ਰਵਾਂਗੇ। ਕੱਚੇ ਕੋਠੇ ਵੀ ਪੱਕੇ ਵੀ ਹੁਣ ਹਿਸਾਬ ਨਾਲ ਕੱਚਿਆਂ ਵਰਗੇ ਬਣੇ ਆ, ਉਹ ਵੀ ਵੀ ਪਾਟ ਗਏ। ਕੋਈ ਕਿੱਦਾਂ ਕੋਈ ਕਿੱਦਾਂ ਤੇੜਾਂ ਪੈ ਗਈਆਂ, ਕਿਸੇ ਦੀ ਫਸਲ ਡੁੱਬ ਗਈ, ਕਿੰਨਾ ਵਿਚਾਰਿਆਂ ਨੇ ਫਸਲਾਂ ਸੀ ਉਹਨਾਂ ਫਸਲਾਂ ਡੁੱਬ ਗਈਆਂ। ਅਤੇ ਕਿੱਦਾਂ ਵੀ ਵੇਖ ਲਓ ਹਾਲ ਹਾਲਤਾਂ ਬਹੁਤ ਜ਼ਿਆਦੀਆਂ ਹੀ ਮਾੜੀਆਂ ਨੇ।
ਗੁਜ਼ਾਰਾ ਫਿਰ ਕਿੱਦਾਂ ਹੋਏਗਾ ਹੁਣ?
ਗੁਜ਼ਾਰਾ ਹੁਣ ਕਿੱਦਾਂ ਹੋਵੇਗਾ? ਖਾਣ ਨੂੰ ਵੀ ਨਹੀਂ, ਹੁਣ ਛੇ ਮਹੀਨੇ ਤਾਂ ਉੱਦਾਂ ਵੀ ਨਹੀਂ ਸਾਨੂੰ ਖਾਣ ਨੂੰ ਵੀ ਨਹੀਂ, ਵੀ ਕੋਈ ਬਿਮਾਰ ਹੋ ਜਾਂਦਾ ਹੈ, ਕੋਈ ਪੈਸਾ ਹੋਊਗਾ, ਕੋਈ ਦਿਹਾੜੀ ਉਹ ਵੀ ਨਹੀਂ, ਦਿਹਾੜੀ ਵੀ ਨਹੀਂ, ਕੋਈ ਕੁਛ ਵੀ ਨਹੀਂ ਇੱਥੇ ਇਸ ਟਾਈਮ। ਇਸ ਟਾਈਮ ਤਾਂ ਬਾਹਲੇ ਹੀ ਤੰਗ ਹੈ।
ਕੀ ਮੰਗ ਕੀ ਕਰੋਗੇ?
ਮੰਗ ਇੱਦਾਂ ਹੀ ਆ ਵੀ ਕੋਈ ਖਾਣ ਪੀਣ ਨੂੰ ਚੱਲ ਮਿਲ ਗਿਆ, ਆਟਾ ਰਾਸ਼ਨ ਮਿਲਿਆ ਵੀ, ਅਤੇ ਹੁਣ ਕਿੱਥੇ ਬਿਮਾਰ ਸ਼ਿਮਾਰ ਹੋਵਾਂਗੇ, ਉੱਥੇ ਪੈਸੇ ਦੀ ਲੋੜ ਆ, ਕੋਈ ਉੱਥੇ ਆਟਾ ਨਹੀਂ ਜਾਣਾ, ਕੋਈ ਖੰਡ ਮਿੱਠਾ ਨਹੀਂ ਉੱਥੇ ਜਾਣਾ, ਵੀ ਕਿਹੜਾ ਉੱਥੇ ਲੋੜ ਪੂਰੀ ਹੋ ਜਾਏਗੀ। ਸਰਕਾਰ ਹੁਣ ਅਜੇ ਤਾਂ ਹਿਸਾਬ ਨਾਲ ਔਖਾ ਹੀ ਹੈ। ਸਰਕਾਰ ਤਾਂ ਅਜੇ ਕੋਈ ਸਾਨੂੰ ਤਾਂ ਪਤਾ ਹੀ ਨਹੀਂ ਲੱਗਦਾ ਸਰਕਾਰ ਦਾ ਵੀ ਕੋਈ ਦੇਗਾ ਕਿ ਨਹੀਂ ਦੇਗਾ, ਅਜੇ ਕੋਈ ਪਤਾ ਨਹੀਂ।
ਜੀ, ਕੀ ਨਾਮ ਹੈ ਤੁਹਾਡਾ, ਕਿਹੜੇ ਪਿੰਡ ਦੇ ਵਸਨੀਕ ਹੋ ਜੀ?
ਅਸੀਂ ਸੰਘੇੜੇ ਪਿੰਡ ਦੇ ਹਾਂ ਜੀ, ਤੇ ਸੰਘੇੜੇ ਪਿੰਡ ਦੇ ਹਾਂ ਜੀ। ਤੇ ਸਾਡੇ
ਭੈਣ ਜੀ, ਹੁਣ ਘਰੇ ਅੰਦਰ ਵਾਪਸੀ ਕਰ ਲਈ ਹੈ, ਤੁਸੀਂ ਘਰ ਦੇ ਵਿੱਚ ਬੈਠੇ ਹੋ, ਹਾਲਾਤ ਕੀ ਹੈ ਹੁਣ ਤੁਹਾਡੇ ਘਰ ਦੇ?
ਹਾਲਾਤ ਸਾਡੇ ਪਾਣੀ ਹੁਣ ਉਤਰਿਆ ਤੇ ਅਸੀਂ ਹੁਣ ਅੱਗੇ ਉੱਪਰ ਹੁਣ ਥੱਲੇ ਆ ਗਏ ਹਾਂ। ਥੱਲੇ ਆਏ ਹਾਂ ਤੇ ਹੁਣ ਅਸੀਂ ਆਦਾ ਮਾੜਾ ਮੋਟਾ ਕੰਮ ਧੰਦਾ ਕੀਤੀ ਜਾਂਦੇ ਹਾਂ, ਰੋਟੀ ਪਾਣੀ ਕਰ ਲਈ ਤਾਂ ਖਾ ਲਈਦਾ। ਚਿੱਕੜ ਸੀ ਬਹੁਤ ਅੰਦਰ, ਉਹ ਸਾਰਾ ਕੱਢਿਆ। ਬਾਹਲਾ ਜ਼ਿਆਦਾ ਚਿੱਕੜ ਸੀ ਪਾਣੀ ਦੀ ਆ ਵੇਖਿਆ ਜਾ ਰਿਹਾ ਸਾਡਾ ਵੀ।
ਭੈਣ ਜੀ, ਜਿੱਦਾਂ ਹੁਣ ਤੁਹਾਡੇ ਅੰਦਰ ਗਾਰ ਬਹੁਤ ਸੀਗੀ, ਸਮਾਨ ਫਿਰ ਕਿੱਦਾਂ, ਸਮਾਨ ਠੀਕ ਹੈ ਸਾਰਾ?
ਹਾਂ, ਹਾਂਜੀ। ਸਮਾਨ ਸਾਡਾ ਵੀ ਕੁਝ ਖਰਾਬ ਹੋ ਗਿਆ, ਉਤੋਂ ਚੋ ਚੋ ਕੇ ਪਾਣੀ ਇੱਥੇ ਛੇਤੀ ਆਇਆ, ਅੰਦਰ ਵੜ ਗਿਆ ਸੀ। ਆਖਿਆ ਨਹੀਂ ਆਉਂਦਾ, ਅੰਦਰ ਵੜ ਗਿਆ ਪਾਣੀ ਸਾਡੇ। ਸਾਡਾ ਸਮਾਨ ਵੀ ਗਿੱਲੇ ਹੋ ਗਏ, ਭਿੱਜ ਗਏ ਨੇ। ਬਿਸਤਰੇ ਬੁਸਤਰੇ ਵੀ ਸਾਡੇ ਗਿੱਲੇ ਹੋ ਗਏ ਨੇ, ਭਿੱਜ ਗਏ ਨੇ ਸਾਰੇ। ਸਾਡੇ ਨਾ ਸਾਰਾ ਕੁਛ ਵੀ ਐਵੇਂ ਖਰਾਬ ਹੀ ਹੋ ਗਿਆ ਸਮਾਨ। ਨਵਾਂ ਦਾਜ ਦਿੱਤਾ ਸੀ, ਉਹ ਵੀ ਖਰਾਬ ਹੋ ਗਿਆ ਸਾਡੇ। ਮੇਰੇ ਪੇਕਿਆਂ ਨੇ ਉਹ ਵੀ ਦਿੱਤਾ ਸੀ, ਉਹ ਵੀ ਸਾਰਾ ਖੋਏ ਮਰੋਲੀ ਹੋ ਗਿਆ ਸਾਡੇ। ਕਦੀ ਉੱਤੇ ਸੁੱਟ, ਕਦੀ ਉੱਤੇ ਸੁੱਟ। ਬੈੱਡ ਬੁੱਡ ਸਾਡੇ ਸਾਰੇ ਟੁੱਟ ਗਏ ਨੇ, ਸਮਾਨ ਸਮੂਨ ਸਾਡਾ ਭੱਜ ਟੁੱਟ ਹੋਏ।
ਬੱਚੇ ਕਿੰਨੇ ਤੁਹਾਡੇ?
ਬੱਚੇ ਸਾਡੇ ਹੈਗੇ ਨੇ ਜੀ, ਦੋ ਹੈਗੇ ਮੇਰੇ ਤੇ ਦੋ ਮੇਰੇ ਦਿਓਰ ਦੇ ਨੇ, ਤੇ ਉਹ ਵੀ ਮੇਰੇ ਸਿਰ 'ਤੇ ਪਲਦੇ ਪਏ ਨੇ। ਉਹਨਾਂ ਦੀ ਮਾਂ ਛੱਡ ਕੇ ਗਈ ਚੜੀ ਏ, ਤੇ ਜਿਹੜਾ ਸੀ ਦਿਓਰ ਮੇਰਾ, ਉਹ ਬਾਂਹ ਤੋਂ ਵੀ ਕਮਜ਼ੋਰ ਹੈ, ਬਾਂਹ ਨਹੀਂ ਉਹਦੀ ਕੰਮ ਕਰਦੀ ਸੀ, ਤੇ ਉਹ ਛੱਡ ਕੇ ਹੀ ਗਈ ਚਲੀ ਏ ਉਹਨਾਂ ਨੂੰ, ਤੇ ਬੱਚੇ ਮੇਰੇ ਸਿਰ 'ਤੇ ਇਸ ਨੇ ਬਸ ਪਲਦੇ ਪਏ ਨੇ।
ਭੈਣ ਜੀ, ਗੁਜ਼ਾਰਾ ਕਿੱਦਾਂ ਹੁੰਦਾ ਜੀ?
ਸਾਡੇ ਬੱਚੇ ਨੇ ਗੁਜ਼ਾਰਾ ਮਾੜਾ ਮੋਟਾ ਹੀ ਕੀਤੀ ਜਾਂਦੇ ਅਸੀਂ। ਸਾਡਾ ਗੁਜ਼ਾਰਾ ਵੀ ਬਹੁਤ ਔਖਾ ਹੋ ਰਿਹਾ, ਕੀ ਕਰੀਏ ਅਸੀਂ?
ਮਾਰੀ ਦੇ ਦਿਨ ਪੂਰੇ ਕਰਨੇ ਅਸੀਂ, ਆਪਦੇ ਢਿੱਡ ਪੂਰਾ ਕਰਨਾ, ਕੀ ਕਰੀਏ?
ਬੰਨ੍ਹ ਤੇ ਰਾਤਾਂ ਕੱਟਣ ਨੂੰ ਬਹੁਤ ਕਹਿ ਸਕਦੇ ਮਜਬੂਰ ਹੁੰਦੇ।
ਬਹੁਤ ਔਖੇ ਅਸੀਂ ਬੰਨ ਤੇ ਜਾਈਦਾ, ਬਹੁਤ ਔਖੇ ਆ। ਲੋਕ ਦਾਰੂ ਪੀ ਕੇ ਉੱਥੇ ਬਹੁਤ ਗੰਦ ਵੀ ਬਕਦਾ ਹੈ ਰਾਤ ਨੂੰ। ਉੱਥੇ ਧੀਆਂ ਭੈਣਾਂ ਕਿੱਥੇ ਅਸੀਂ ਲੈ ਜੀ, ਜਵਾਨਾਂ ਕੁੜੀਆਂ ਕਿੱਥੇ ਰੱਖੀਏ ਅਸੀਂ? ਬੰਨ ਤੇ ਨਹੀਂ ਬੈਠਾ ਜਾਂਦਾ ਸਾਡੇ। ਅਜੇ ਨਹੀਂ ਪਿੰਡ ਦਾ ਹੱਲ ਨਹੀਂ ਹੋ ਰਿਹਾ, ਕਿਤੇ ਵੀ ਨਹੀਂ ਹੋ ਰਿਹਾ ਅਜੇ ਤਾਂ ਵੀ ਬਾਹਰ ਕੱਢਿਆ ਜਾਊਗਾ ਕਿ ਕੁਛ। ਅਜੇ ਕਹੇ ਜਾਂਦੇ ਨੇ, ਕੱਢਦੇ ਨਹੀਂ ਨੇ ਬਾਹਰ। ਹਾਂ, ਬਾਹਰ
ਕਿੰਨੇ ਦਿਨ ਹੋ ਗਏ ਆ ਤੁਹਾਨੂੰ ਬਾਹਰ ਪਿੰਡ ਦੇ ਕੰਢੇ, ਜਿਹੜਾ ਦਰਿਆ ਦੇ ਕੰਢੇ ਬੈਠਿਆਂ ਨੂੰ?
ਸਾਡੇ ਬੜੇ ਚਿਰ ਦੇ ਹੋ ਗਏ ਨੇ, ਜੇ ਹੋ ਚੱਲੇ ਨੇ ਦਸ ਪੰਦਰਾਂ ਦਿਨ ਹੀ ਹੋ ਚੱਲੇ ਨੇ ਬਾਹਰ ਦੇ ਕੰਢੇ ਤੇ ਬੈਠਿਆਂ ਨੂੰ ਸਾਰਿਆਂ ਨੂੰ।
ਹੁਣ ਅੰਦਰਲੇ ਹਾਲਾਤ ਕੀ ਹੈ ਹੁਣ ਤੁਸੀਂ ਘਰੇ?
ਹੁਣ ਅੱਜ ਤੋਂ ਲੈ ਕੇ ਅੰਦਰ ਹੁਣ ਹੌਲੀ ਹੌਲੀ ਲਗੇ ਆਉਂਦੇ ਨੇ ਘਰੇ ਆਪੋ ਆਪਦੇ, ਅਤੇ ਬਸ ਇਵੇਂ ਹੀ ਹੈ, ਆਪੋ ਦੇ ਘਰੇ ਆ ਗਏ ਆ, ਕੋਈ ਆ ਗਏ, ਕੋਈ ਉੱਥੇ ਬੈਠੇ ਨੇ ਅਜੇ। ਅਤੇ ਇਵੇਂ ਅਸੀਂ ਹੁਣ ਆਦਾ ਮਾੜਾ ਮੋਟਾ ਤਾਂ ਕਰਨਾ ਹੀ ਹੈ, ਘਰ ਬਾਰ ਦਾ ਸੰਭਾਲਣਾ ਹੀ ਹੈ, ਕੀ ਕਰੀਏ ਅਸੀਂ ਹੁਣ? ਪਾਣੀ ਦਾ ਕੋਈ ਇਤਬਾਰ ਤਾਂ ਹੈ ਨਹੀਂ ਸਾਨੂੰ ਵੀ ਕਿਹੜੇ ਵੇਲੇ ਆ ਜਾਣਾ, ਕਿਹੜੇ ਵੇਲੇ ਨਹੀਂ ਆ ਜਾਣਾ। ਅਸੀਂ ਛੱਤਾਂ ਵੀ ਉੱਤੇ ਚੜ੍ਹ ਜੇ, ਛੱਤਾਂ ਵੀ ਸਾਡੀਆਂ ਚੋਈ ਜਾਂਦੀਆਂ ਨੇ ਅਤੇ ਪਾਣੀ ਬਸ ਐਂ ਉੱਤੋਂ ਮੀਂਹ ਪੈ ਜਾਂਦਾ ਸਾਡੇ, ਚੋਈ ਜਾਂਦੇ ਨੇ ਛੱਤਾਂ ਵੀ। ਲੰਗਰ ਪਾਣੀ ਐਵੇਂ ਆ, ਕਈ ਵਾਰੀ ਦੇ ਜਾਂਦੇ ਨੇ ਪਿੰਡ 'ਚ, ਕਈ ਵਾਰੀ ਨਹੀਂ ਦਿੰਦੇ, ਕਈ ਵਾਰੀ ਤੇ ਪਿੱਛੇ ਖਵੀਚ ਜਾਂਦਾ ਲੰਗਰ, ਕਈ ਵਾਰ ਮਿਲਦਾ, ਕਈ ਵਾਰ ਨਹੀਂ ਮਿਲਦਾ ਲੰਗਰ ਪਿੰਡ ਦੇ ਵਿੱਚ।
ਪਰ ਜ਼ਿਆਦਾਤਰ ਦੇਖਿਆ ਜਾ ਰਿਹਾ ਹੈ ਕਿ ਲੋਕ ਹੈ ਲੈ ਕੇ ਵੀ ਜਿਹੜਾ ਕਹਿ ਰਹੇ ਸਾਨੂੰ ਮਿਲ ਨਹੀਂ ਰਿਹਾ।
ਹਾਂ ਹਾਂ, ਕਹਿ ਰਹੇ ਨੇ ਕਈ ਸਾ ਤਾਂ ਵੀ ਇਹ ਹੈ ਵੀ ਘਰੇ ਪਕਾ ਲਈ ਤੇ ਕਈ ਵਾਰੀ ਆਖੀਦਾ ਚਲੋ ਕੋਈ ਨਹੀਂ, ਜੇ ਆਇਆ ਕਿਸੇ ਦੇ ਮੁੱਖ ਪੈ ਜਾਏਗਾ, ਜੋ ਵੀ ਲੈਂਦਾ ਕੋਈ ਗੱਲ ਨਹੀਂ, ਮੁੱਖ ਪੈ ਜਾਏਗਾ ਸਾਰਿਆਂ ਦੇ। ਵੀ ਸਾਰਿਆਂ ਦੇ ਵੇਖੀਦਾ ਵੀ ਵੇਖ ਲਓ ਵੀ ਕੀ ਹਾਲਤਾਂ ਹੋਈ ਜਾਂਦੇ, ਸਾਡੇ ਆਪਦੇ ਹੋਈ ਜਾਂਦੇ, ਅਸੀਂ ਕੀ ਕਰਾਂਗੇ?
ਪਸ਼ੂ ਡੰਗਰ ਕਿੰਨੇ ਤੁਹਾਡੇ?
ਪਸ਼ੂ ਸਾਡੇ ਚਾਰ ਨੇ।
ਫਿਰ ਉਹਨਾਂ ਦਾ ਅ, ਜਿਹੜਾ ਕੋਈ ਚਾਰੇ ਦੀ ਗੱਲ ਕਰੀਏ ਜਾਂ
ਚਾਰਾ ਚੂਰਾ ਉੱਥੇ ਮਿਲ ਹੀ ਜਾਂਦਾ ਹੈ, ਨਹੀਂ ਕਹਿੰਦੇ ਨਹੀਂ ਮਿਲਦਾ, ਉਹ ਮਿਲ ਜਾਂਦਾ, ਤੂੜੀ ਤਾਂ ਮਿਲ ਜਾਂਦੀ, ਕੋਈ ਪੰਡ ਪੰਡ ਮਿਲ ਜਾਂਦੀ, ਉਹ ਪਾ ਲਈ ਦੀ ਬਸ, ਹੋਰ ਤਾਂ ਕੁਛ ਕੁਛ ਵੀ ਨਹੀਂ ਰਹੇਗਾ। ਜਿੰਨਾ ਦੇ ਹੈਗੀ ਸਾਨੂੰ ਵੀ ਓਨੀ ਪੀੜ, ਅਸੀਂ ਮਿਹਨਤ ਉੱਥੋਂ ਹੀ ਕਰਨੀ, ਅਸੀਂ ਉੱਥੋਂ ਹੀ ਖਾਣਾ, ਅਸੀਂ ਕਿੱਥੇ ਜਾਣਾ ਅਸੀਂ? ਸਾਡੇ ਉਹ ਜਿਨ੍ਹਾਂ ਦੇ ਮੇ ਹੈਗੀ ਹੈ ਨਾ, ਅਸੀਂ ਉੱਥੋਂ ਹੀ ਖਾਣਾ, ਅਸੀਂ ਕਿੱਧਰ ਜਾਣਾ? ਅਸੀਂ ਕਮਾਈ ਅਸੀਂ ਉਹਨਾਂ ਦੇ ਘਰੋਂ ਖਾ ਕੇ ਅਤੇ ਅਸੀਂ ਕਮਾਉਣਾ ਅਤੇ ਅਸੀਂ ਖਾਣਾ, ਉੱਧਰੋਂ ਕਮਾਉਣਾ ਅਤੇ ਅਸੀਂ ਖਾਣਾ। ਸਾਡੇ ਹੁਣ ਹੱਲ ਹੋਣੇ ਚਾਹੀਦੇ ਨੇ ਕੋਈ ਪੈਲੀਆਂ ਦੇ ਵੀ, ਜੇ ਕਿਸੇ ਦੀਆਂ ਵੀ, ਅਤੇ ਸਾਡੇ ਹੁਣ ਐਵੇਂ ਮਕਾਨ ਦੇ ਵੀ ਹੱਲ ਹੋਣਾ ਚਾਹੀਦਾ ਹੈ, ਅਤੇ ਸਾਡੇ ਐਵੇਂ ਬੱਚਿਆਂ ਦੇ ਵੀ ਹੱਲ ਹੋਣੇ ਚਾਹੀਦੇ ਨੇ ਕੁਛ ਨਾ ਕੁਛ। ਜੇ ਹੁਣ ਮੈਂ ਜ਼ਿੰਮੇਵਾਰੀਆਂ ਲਈਆਂ ਨੇ ਬੱਚਿਆਂ ਦੀਆਂ ਵੀ, ਉਹ ਵੀ ਸਾਡੇ ਸਾਡੇ ਜ਼ਿੰਮੇਵਾਰੀਆਂ, ਕਿਸੇ ਦੇ ਥੋੜ੍ਹੀ ਹੈਗੀਆਂ ਨੇ ਜ਼ਿੰਮੇਵਾਰੀਆਂ, ਕਿੰਨੇ ਚੁੱਕਣੀਆਂ ਨੇ ਜ਼ਿੰਮੇਵਾਰੀਆਂ।
ਹੌਸਲਾ ਰੱਖੋ, ਪਰਮਾਤਮਾ ਸਾਡੇ ਨਾਲ ਹੈ। ਕੋਈ ਗੱਲ ਨਹੀਂ, ਹੌਸਲਾ ਤੋਂ ਵੱਡੀ ਕੋਈ ਚੀਜ਼ ਨਹੀਂ ਹੈ। ਅਸੀਂ ਵੀ ਇਸ ਚੀਜ਼ ਦੁੱਖ ਦੀ ਘੜੀ ਤੁਹਾਡੇ ਨਾਲ ਹੈ। ਹੋਰ ਤੁਹਾਨੂੰ ਕੋਈ ਚੀਜ਼ ਦੀ ਲੋੜ ਆਈ ਤਾਂ ਸਾਨੂੰ ਦੱਸੋ, ਅਸੀਂ
ਸਾਨੂੰ ਇਹ ਲੋੜ ਹੈਗੀ ਵੀ ਸਾਡੇ ਬੱਚਿਆਂ ਦਾ ਵੀ ਹੱਲ ਹੋਣਾ ਚਾਹੀਦਾ, ਸਾਡੇ ਘਰ ਬਾਰ ਦਾ ਵੀ ਹੱਲ ਹੋਣਾ ਚਾਹੀਦਾ ਕੁਛ ਨਾ ਕੁਛ।
नाम सारिका चौधरी है, मैं आम आदमी पार्टी के प्रदेश अध्यक्ष हूँ, महिला विंग दिल्ली से। और मैं काउंसलर भी हूँ, दरियागंज वार्ड एक बड़ा ऐतिहासिक वार्ड है, उस उस एरिया की काउंसलर भी हूँ। देखिए, जो ज़ाहिर सी बात है, जो सफ़र करता है उसको पता होता है, जिसके ऊपर आप बीतती है तभी वो आदमी को मालूम चलता है क्या। लोग बहुत ज़्यादा परेशान हैं, बहुत नुकसान हुआ है, जानवरों को नुकसान हुआ है, उनकी किसान खेतियों का नुकसान हुआ है, तो जिसकी भरपूर्ति तो हम नहीं कर सकते हैं। बहुत सारे किसान जो है चार साल, पाँच साल, तीन साल तक पीछे चले गए हैं। बहुत बुरी आपदा आई है, ऊपर वाला करे कभी ऐसे कहीं पर भी ना आपदा आए, लेकिन प्राकृतिक आपदा को कुछ कोई कुछ कर नहीं सकता है। लेकिन यहाँ की सरकार और आम आदमी पार्टी पूरी तरीके से, जो भगवंत मान जी की सरकार है, पूरी तरीके से वो लगी हुई है लोगों को मदद करने में। आप देख सकते हैं कि एक एक हमारा प्रधान, एक एक चेयरमैन, एक एक हमारा वॉलेंटियर, हमारे एम एल ए साहब जो यहाँ के लाडी साहब एम एल ए हैं, इस वाले विधानसभा के लाडी साहब एम एल ए जी खुद भी अभी आए थे इस गांव में, राशन बांट रहे थे, एक गांव में और भी राशन बांट रहे थे हमारे साथ में। तो सब लोग लगातार लगे हुए हैं लोगों की मदद करने के लिए। दिल्ली से, गुजरात से, राजस्थान से, बिहार से, छत्तीसगढ़ से, यूपी से, सब जगह से लोग सामग्री ले लेके आ रहे हैं, क्योंकि पार्टी की तरफ से आदेश आया है कि सारे लोग जितना भी आप सामग्री इकट्ठा कर सके यहाँ के मदद के लिए, आप लोग मदद करें। मुझे देखिए, खाना पीना सब कुछ इनको मुहैया कराया जा रहा है। बहुत सारे अभी जो यहाँ से गांव ये भर गया था तो वहाँ पे लोगों ने वहाँ पे कैंप लगाया है सरकार ने, तो जब बोला गया कि स्कूल में रुक जाइए तो उनके पास में डंगर थे, तो इस वजह से ये स्कूल में नहीं गए हैं। सरकार की तरफ से हर तरीके से मदद मिल रही है, सरकार की तरफ से सारी सुविधाएं मिल रही हैं। और आज भी देखिए हम घूम रहे हैं तो सरकार की तरफ से, पार्टी की तरफ से हम घूम रहे हैं जगह जगह, हम लोगों के जो मूलभूत चीज़ें हम वो बांटने का काम कर रहे हैं। तो ऐसा नहीं, सरकार लगातार इनके लिए लगी हुई है और काम कर रही है। और सारे एक एक हमारा वॉलेंटियर, एक एक आम आदमी पार्टी का सिपाही, एक एक सरकार से जुड़े हुए जो हमारे नुमाइंदे हैं, वो सबका सब लगे हुए हैं, जिसमें लगे पूरी तरीके से लगे हैं उसमें। प्रशासन क्या सहयोग नहीं दे, प्रशासन तो पूरी तरीके से सहयोग दे ही रहा है, प्रशासन तो लगा ही है। जिस दिन से ये बाढ़ आई है उस दिन से देखिए जितने भी डी सी हैं आपके सारे ग्राउंड में हैं, जितने आपके एस डी एम हैं सारे ग्राउंड में हैं, सारे अधिकारी ग्राउंड में हैं, पूरा प्रशासन लगा हुआ है, आम आदमी पार्टी का एक एक वॉलेंटियर लगा हुआ है। तो मुझे लगता है कुछ विरोधी दल के लोग होंगे जिन्होंने इस तरीके से बातें की होंगी, लेकिन गौर सरकार तो पूरी तरीके से ज़मीन में है। देखिए मान साहब ने मेरे ख्याल से लगता है छः महीने का टाइम दिया भी है।
बाकी हम लोग हैं ना, हम लोग ये उनकी जो शिकायत है तो सभी पहुंचाएंगे, उनकी एक एक मुश्किल उन तक पहुंचाएंगे।
छः छः बिल्कुल, ख़ास तौर से महिलाओं के लिए क्या होता है, हम सारे बहुत सारे ऑर्गेनाइजेशन भी है, सब लोग मदद करते हैं और कोई राशन से मदद को कोई कैसे हर तरीके से लोग मदद करने की कोशिश करते हैं। लेकिन ख़ास तौर से जो महिलाओं की चीज़ें होती है, सैनिटरी पैड है, सैनिटरी पैड को लेकर के बहुत ज़्यादा, क्योंकि मैं ज़्यादा तादाद में हम लोग दिल्ली सैनिटरी पैड ही लेके आए थे और हमारे पार्टी का भी यही कहना था और यहाँ की गवर्नमेंट का भी कहना था सैनिटरी पैड ज़्यादा से ज़्यादा मुहैया कराया जाए। जैसे तिरपाल है, सैनिटरी पैड है, मच्छरदानी है और मॉस्किटो है, जो कि बरसात अभी पानी भरा हुआ तो कीड़े मतलब मच्छर काट रहे हैं, साबुन है, शैम्पू है, आपकी बहुत सारी क्रीम है, पाउडर है और आपका सैम आपका बॉडी लोशन है, अचार है, बहुत सारी ऐसी चीज़ें हैं जो कि हम लोग लेके आ रहे हैं, जो कि हमें पता है कि सिर्फ राशन से तो पेट तो भर सकता है, लेकिन और भी चीज़ें होती हैं जो उनको ज़रूरत है। तो हमने वो घर घर जाके हमने सैनिटरी पैड अभी दिया है महिलाओं को। आए थे तो ये वाले गांव को, इस गांव को दूसरी जगह ज़मीन दी गई है और उन गांव को गवर्नमेंट खुद मतलब दूसरे जगह पे शिफ्ट करके मकान बना के और पाँच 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 कितने पाँच पाँच मोहल्ले मर, हाँ सॉरी मैं पंजाबी नहीं, उसका प्लॉट इनको काट के दे रही है गवर्नमेंट, तो गांव वालों के लिए तो खड़ी है।
पाँच पाँच मरले का प्लाट देंगे, मरले का प्लाट देंगे, मरला।
नहीं ऐसा नहीं है। अब देखिए पहले की सरकार क्या कर रही थी नहीं मालूम है, लेकिन ये सरकार बहुत अच्छा काम कर रही है, क्योंकि देखिए आम आदमी पार्टी की जो भी सरकार है, अगर आप दिल्ली की बात करें, मैं पंजाब की बात नहीं, मैं सिर्फ दिल्ली की अगर बात करूँ क्योंकि मैं दिल्ली से बिलोंग करती हूँ, एक आम पब्लिक के लिए, एक गरीब के लिए, एक मीडियम क्लास के लिए आम आदमी पार्टी और आम आदमी पार्टी की सरकार बहुत अच्छा काम करती है। तो मान साहब की जो सरकार है उनका बहुत ज़्यादा फोकस मीडियम क्लास में जो गरीब तबके के लोग हैं उन पे बहुत ज़्यादा शुरू से फोकस रहा है और रहे, रहेगा फोकस।
बाकी जी
आ देंगे गवर्नमेंट, अभी मान साहब सरकार ने बोला है कि हम उसको छः महीने का भी हम टाइम देंगे और और कोई ब्याज नहीं लगेगा।
टाइम पीरियड
इतनी बड़ा मतलब उन्होंने एक अच्छा सा स्टेप वो लिया, कदम उठाया है। मैं एक ही मैसेज देना चाहूँगी कि सब लोगों को बढ़ चढ़ के हिस्सा लेना चाहिए इस मुसीबत। देखिए आज इनके ऊपर मुसीबत है, कल हमारे ऊपर भी हो सकती है, परसों किसी और के ऊपर भी हो सकती है। अगर आज हम इनके लिए खड़े नहीं होंगे तो कल ये हमारे लिए भी खड़े नहीं होंगे। और पंजाब एक ऐसा ऐसा राज्य है जिस जो पूरे देश का अन्नदाता है और देश में जब भी कहीं पर मुसीबत आती है तो पंजाब के ही साथी खड़े होते हैं, चाहे वो लंगर से लेके हो, चाहे कपड़े से लेके हो या किसी भी तरीके की मदद से लेकर हो, वो हमेशा पंजाब के लोग हमेशा मदद करते, किसी भी राज्य में विपदा आ जाए हमेशा हमेशा खड़े होते हैं। लेकिन मेरा यही कहना है कि देखिए पंजाब के अन्नदाताओं के ऊपर आज मुसीबत के एक पहाड़ टूट गया है और बहुत बड़ा पहाड़ टूटा है, जिसमें कई कई गांव, कई कई आ, पूरे के पूरे खेत, ज़मीन सब कुछ ख़त्म हो गई है। तो कई ज़िलों प्रभावित हुए हैं, जो कई मतलब तेईस ज़िलों में से मेरे ख्याल सोलह सत्रह ज़िले प्रभावित हुए हैं। तो मैं सभी से कहना चाहूँगी कि आप लोग आएँ, अगर आप टाइम दे सकते हो तो यहाँ पे आके वॉलेंटरी काम करें, अगर आप आर्थिक मदद कर सकते हो तो आप आर्थिक मदद करें, अगर आप राशन दे सकते हो आप राशन करें, अगर आप उनके घर की चीज़ों को दे सकते हैं तो आप घर की चीज़ों को दीजिए। देखिए हम किसी का दुख, जिसके ऊपर मुसीबत आती है, जिस जिसका ऊपर विपदा होती है, हम उसका पूरी तरीके से दुख बांट नहीं सकते, लेकिन थोड़ा सा भी अगर हम उनका दुख बांट सकें तो इस मुसीबत में ज़रूर साथ दें। सभी इसमें यही गुजारिश करना चाहती हूँ।
ਮੇਰਾ ਨਾਮ ਸਰੂਪ ਸਿੰਘ ਆ ਜੀ, ਮੈਂ ਸਾਬਕਾ ਸਰਪੰਚ ਹਾਂ ਇਸ ਪਿੰਡ ਦਾ, ਸੰਘੇੜੇ ਦਾ ਜੀ, ਮੋਗਾ ਡਿਸਟ੍ਰਿਕਟ।
ਹਾਲਾਤ ਬਹੁਤ ਖਰਾਬ ਹੈ ਜੀ। ਸਾਡਾ ਝੋਨਾ ਸਾਰਾ ਖਰਾਬ ਹੋ ਚੁੱਕਿਆ ਅਤੇ ਸਾਡੇ ਜੋ ਕਮਰੇ ਹਾਂ ਉਹਨਾਂ ਦੇ ਵਿੱਚ ਸਾਡੇ ਕੋਲ ਕੁਛ ਸਮਾਨ ਕੱਢਿਆ ਗਿਆ, ਬਾਕੀ ਤੁਹਾਨੂੰ ਮੈਂ ਦਿਖਾ ਦਿੰਦਾ ਜੀ। ਅੰਦਰ ਸਾਰਾ ਸਮਾਨ ਉਤਰਾ ਪਿਆ ਜੀ, ਅਲਮਾਰੀਆਂ ਸਾਡੀਆਂ ਪਈਆਂ, ਉਹ ਦਾਣਿਆਂ ਵਾਲੇ ਡਰੰਮ ਪਏ, ਤੁਸੀਂ ਦੇਖ ਲਓ। ਮੈਂ ਦੱਸਣ ਤੋਂ ਜ਼ਿਆਦਾ ਕੈਮਰਾ ਹੀ ਦੱਸ ਸਕਦਾ ਹੈ ਜੋ ਦਰਸ਼ਕ ਦੇਸ਼ ਤੇ ਦੇਖਦੇ ਆ। ਆਹ ਦੇਖੋ, ਸਾਡਾ ਸਾਰਾ ਸਮਾਨ ਹੀ ਟੰਗਿਆ ਹੋਇਆ ਉੱਪਰ। ਬਹੁਤ ਮੁਸ਼ਕਲ ਨਾਲ ਜਾਨ ਬੱਚਿਆਂ ਦੀ ਬਚਾਈ ਅਤੇ ਆਪਣੀ ਬਚਾਈ, ਪਸ਼ੂ ਕੱਢੇ ਆ ਤਾਂ ਤੂੜੀ ਵੀ ਸਾਡੀ ਖਰਾਬ ਹੋ ਗਈ, ਦਾਣੇ ਵੀ ਖਰਾਬ ਹੋ ਗਏ, ਝੋਨਾ ਵੀ ਸਾਡਾ ਖਰਾਬ ਹੋ ਗਿਆ। ਤਾਂ ਅਸੀਂ ਹੁਣ ਬਹੁਤ ਔਖਾ, ਮੰਨ ਲਓ ਆਪਦੀ ਜ਼ਿੰਦਗੀ ਜੋ ਜ਼ੀਰੋ ਲੈਵਲ ਤੋਂ ਸਟਾਰਟ ਕਰਨੀ ਹੈ, ਬਹੁਤ ਔਖਾ। ਸਾਨੂੰ ਰਸਤਾ ਨਹੀਂ ਦਿਸਦਾ ਕੋਈ ਕਿ ਅਸੀਂ ਕਿਸ ਪਾਸੇ ਜਾਈਏ। ਉਹ ਹੁਣ ਦੁਬਾਰਾ ਤੋਂ ਤੁਹਾਨੂੰ ਜਿਵੇਂ ਬੇਨਤੀ ਕੀਤੀ ਹੈ ਕਿ ਦੁਬਾਰਾ ਹੁਣ ਫੇਰ ਦੁਬਾਰਾ ਤੋਂ ਸਟਾਰਟ ਕਰਨੀ ਪੈਣੀ ਸਾਡੀ ਜ਼ਿੰਦਗੀ ਜੋ ਜ਼ੀਰੋ ਲੈਵਲ 'ਤੇ ਆ ਗਈ ਹੈ, ਥੋੜ੍ਹਾ ਮਾਈਨਸ 'ਚ ਆ ਗਈ ਹੈ। ਜੋ ਕਰਜ਼ੇ ਸੀ ਉਹ ਉੱਥੇ ਰੁਕ ਗਏ ਆ, ਤਾਂ ਜੋ ਸਾਡਾ ਆਮਦਨ ਦਾ ਸਾਧਨ ਸੀ, ਜ਼ਮੀਨਾਂ ਸੀ, ਉਹ ਦਰਿਆ ਨੇ ਢਾਹ ਢਾਹ ਲਾਈ ਹੋਈ ਹੈ, ਰੇਤਾ ਪੈ ਗਈ ਹੈ। ਸਾਡੇ ਹਲ ਮੇਰੇ ਸੀਗੇ ਗਿਆਰਾਂ ਹਲ ਟਰੈਕਟਰ ਦੇ, ਉਹ ਵੀ ਵਿੱਚ ਰੋੜ ਕੇ ਲੈ ਗਿਆ। ਇੱਕ ਇੰਜਨ ਸੀ, ਹੋਰ ਦਰਖਤ ਸੀਗੇ ਬੜੇ ਮੋਟੇ ਮੋਟੇ, ਪੈਂਤੀ ਪੈਂਤੀ ਛੱਤੀ ਛੱਤੀ ਸਾਲ ਦੇ ਸੀਗੇ, ਉਹ ਸਾਰੇ ਹੀ ਰੋੜ ਕੇ ਲੈ ਗਿਆ। ਬਹੁਤ ਸਾਡੀ ਬਰਬਾਦੀ ਹੋਈ ਜੀ। ਅਸੀਂ ਮੰਗਦੇ ਹਾਂ ਜੀ, ਜੋ ਸਾਨੂੰ ਆਹ ਲੋਕ ਜੋ ਸਮਾਜ ਸੇਵੀ ਹੈ ਜਾਂ ਕੋਈ ਸੰਸਥਾਵਾਂ ਜਾਂ ਕੋਈ ਵੀ ਆ ਰਿਹਾ ਲੋਕ ਜੋ ਇਕੱਠੇ ਕਰ ਕਰਕੇ ਕੱਲ੍ਹ ਸਾਢੇ ਛੇ ਸੌ ਕਿਲੋਮੀਟਰ ਤੋਂ ਆਏ ਆ, ਜੋ ਲੋਕ ਲੈ ਕੇ ਆ ਰਹੇ, ਅਸੀਂ ਉਹਨਾਂ ਦੇ ਅੱਗੇ ਹੱਥ ਫੈਲਾਉਂਦੇ ਹਾਂ। ਅਸੀਂ ਦੇਣ ਵਾਲੇ ਹਾਂ ਤੋ ਅਸੀਂ ਹੱਥ ਫੈਲਾਉਂਦੇ ਹਾਂ ਅਤੇ ਅਸੀਂ ਮੰਗਣ ਵਾਲੇ ਹੋ ਗਏ ਹਾਂ। ਬਹੁਤ ਔਖਾ ਜੀ, ਜ਼ਿੰਦਗੀ ਸਾਡੀ ਬਹੁਤ ਔਖੀ ਹੋ ਗਈ, ਬਹੁਤ ਹੀ ਔਖਾ। ਸਾਨੂੰ ਕੁਛ ਨਹੀਂ ਰਸਤਾ ਦਿਸਦਾ, ਚਾਰ ਚੁਫੇਰੇ ਹਨੇਰਾ ਹੀ ਹਨੇਰਾ। ਸਾਡੇ ਤਾਂ ਜਿਹੜੇ ਰਿਸ਼ਤੇਦਾਰ ਆ ਸਾਰੇ ਉਹ ਵੀ ਦਰਿਆਵਾਂ 'ਤੇ ਬੈਠੇ ਆ, ਉਹ ਵੀ ਆਪ ਵੀ ਉਹ ਵੀ ਰੁੜ ਗਏ। ਅਸੀਂ ਉਹਨਾਂ ਨੂੰ ਕੀ ਮੰਨ ਲਓ ਆਪਣੀ ਜੋ ਸਹਾਇਤਾ ਕਰਨ ਵਾਸਤੇ ਕੀ ਬੇਨਤੀ ਕਰ ਸਕਦੇ ਹਾਂ? ਅਸੀਂ ਤਾਂ ਸਰਕਾਰ ਨੂੰ ਜਾਂ ਉਸ ਪਰਮਾਤਮਾ ਨੂੰ ਜੋ ਸਾਨੂੰ ਪੈਦਾ ਕਰਨ ਵਾਲਾ ਹੈ ਬੇਨਤੀ ਸਰਕਾਰ ਅੱਗੇ ਕਰ ਸਕਦੇ ਹਾਂ, ਜਾਂ ਉਸ ਪਰਮਾਤਮਾ ਅੱਗੇ ਗੁਰਦੁਆਰਾ ਸਾਹਿਬ ਜਾ ਕੇ ਬੇਨਤੀ ਕਰ ਸਕਦੇ ਹਾਂ ਕਿ ਸਾਡੀ ਹੁਣ ਦੁਬਾਰਾ ਤੋਂ, ਸਾਨੂੰ ਤਾਂ ਇੱਕ ਵਾਰੀ ਐਂ ਲੱਗਦਾ ਕਿ ਸਾਡੇ ਸਿਰ ਤੋਂ ਉਸ ਪਰਮਾਤਮਾ ਨੇ ਹੱਥ ਇੱਕ ਵਾਰੀ ਚੱਕ ਲਿਆ ਜੀ। ਬਹੁਤ ਔਖਾ ਜੀ।
ਸਰਪੰਚ ਸਾਹਿਬ, ਹੋਰ ਪਿੰਡ ਦੇ ਹਾਲਾਤ ਕਿੱਦਾਂ ਹੈ? ਕਿਉਂਕਿ ਜਿੱਦਾਂ ਤੁਸੀਂ ਇਹ ਸਮਾਨ ਸਾਰਾ ਸਾਈਡਾਂ ਤੇ ਜਾਂ ਕਿਤੇ ਟੰਗਿਆ ਹੋਇਆ, ਘਰ 'ਤੇ ਹੁਣ ਸਫਾਈ ਚੱਲ ਰਹੀ ਹੈ। ਹੋਰ ਜੇ ਪਿੰਡ ਦੀ ਗੱਲ ਕਰੀਏ, ਪਿੰਡ ਦੇ ਲੋਕ ਕਿੱਦਾਂ ਦੇ ਹਾਲਾਤ ਕਿਸ ਤਰ੍ਹਾਂ ਦੇ?
ਸਾਰੇ ਪਿੰਡ ਦੇ ਸੇਮ ਹੀ ਹੈ ਜੀ। ਜੋ ਮਿਹਨਤ ਕਰਨ ਵਾਲਾ ਉਹ ਤਾਂ ਚਲੋ ਮਿਹਨਤ ਕਰ ਸਕਦਾ। ਅਸੀਂ ਹੁਣ ਦਿਹਾੜੀ ਜਾਂਦੇ ਵੀ ਚੰਗੇ ਨਹੀਂ ਲੱਗਦੇ, ਜੋ ਅਸੀਂ ਆਪ ਦਿਹਾੜੀਦਾਰ ਰੱਖਦੇ ਸੀ, ਹੁਣ ਅਸੀਂ ਕਿਸੇ ਦੀ ਦਿਹਾੜੀ ਜਾ ਕੇ ਵੀ ਸਾਡਾ ਗੁਜ਼ਾਰਾ ਨਹੀਂ ਹੋਣਾ। ਜਿਹੜੀਆਂ ਦਸ ਦਸ ਲੱਖ ਦੀਆਂ ਲਿਮਟਾਂ ਉਹ ਕਿੱਥੋਂ ਲਾ ਸਕਦੇ ਹਾਂ ਦਿਹਾੜੀ ਕਰਕੇ ਜੀ? ਬਹੁਤ ਔਖਾ ਹੈ ਜੀ, ਬਹੁਤ।
ਕੀ ਮੰਗ ਕੀ ਕਰੋਗੇ ਸਰਕਾਰ?
ਮੰਗ ਇਹੀ ਸਰਕਾਰ ਤੋਂ ਕਰਦੇ ਹਾਂ ਕਿ ਜੇ ਸਾਡਾ ਕਰਜ਼ਾ ਮਾਫ ਕੀਤਾ ਜਾਵੇ ਅਤੇ ਇੱਕ ਜੋ ਰੇਤਾ ਦੀ ਇਹਨਾਂ ਨੇ ਇੱਕ ਨਵੰਬਰ ਤੱਕ ਕਿਹਾ ਜੀ, ਇੱਕ ਨਵੰਬਰ ਤੱਕ ਤਾਂ ਪਾਣੀ ਪੰਦਰਾਂ ਪੰਦਰਾਂ ਫੁੱਟ, ਨੌ ਫੁੱਟ, ਦਸ ਫੁੱਟ ਪਾਣੀ ਹੈ। ਇੱਕ ਨਵੰਬਰ ਤੱਕ ਤਾਂ ਉਹ ਸੁੱਕਣਾ ਹੀ ਨਹੀਂ, ਟਰੈਕਟਰ ਸਾਡੇ ਚੱਲਣੇ ਹੀ ਨਹੀਂ। ਉਸ ਤੋਂ ਬਾਅਦ ਫਿਰ ਵਹਿਣ ਲੱਗ ਜਾਣਾ। ਅਸੀਂ ਉਹ ਸਾਡੇ ਫਿਰ ਪਰਚੇ ਹੀ ਹੋਣੇ ਆ। ਅਸੀਂ ਕੀ ਕਰ ਸਕਦੇ ਹਾਂ? ਅਸੀਂ ਤਾਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇੱਕ ਤਾਂ ਸਾਡਾ ਕਰਜ਼ਾ ਮਾਫ ਕੀਤਾ ਜਾਵੇ ਅਤੇ ਇੱਕ ਜੋ ਰੇਤਾ ਦੀ ਜੋ ਤਰੀਕ ਇਹਨਾਂ ਨੇ ਰੱਖੀ ਆ ਉਹ ਮਾਰਚ ਅਪ੍ਰੈਲ ਤੱਕ ਰੱਖੀ ਜਾਵੇ, ਦੋ ਹਜ਼ਾਰ ਛੱਬੀ ਤੱਕ। ਫਿਰ ਅਸੀਂ ਉਸ ਨੂੰ ਜੋ ਇਹਨਾਂ ਨੇ ਸਰਕਾਰ ਦੀ ਪਾਲਿਸੀ ਹੈ ਉਹਦਾ ਫਾਇਦਾ ਫਿਰ ਉਠਾ ਸਕਦੇ ਹਾਂ।